ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, Sath Television ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਪਟਿਆਲਾ ਤੋਂ ਮੌਜੂਦਾ member parliament doctor Dharamvir Gandhi. Sir, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਬਹੁਤ ਧੰਨਵਾਦ ਜੀ ਗੁਰਜਿੰਦਰ ਜੀ, ਤੁਹਾਡਾ ਬਹੁਤ ਸ਼ੁਕਰੀਆ।
ਦੋਸਤੋ, ਡਾਕਟਰ ਸਾਹਿਬ ਦੇ ਨਾਲ ਜਿਹੜਾ ਅੱਜ ਅਸੀਂ ਸਬਜੈਕਟ ਲਿਆ ਗੱਲਬਾਤ ਦਾ, ਇਹ ਵਿਸ਼ਾ ਹੈਗਾ ਕਿ ਰਾਜਪੁਰਾ ਤੋਂ ਮੋਹਾਲੀ ਇੱਕ ਜਿਹੜੀ ਇਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਰੇਲਵੇ ਲਾਈਨ ਆ ਤੇ ਇੱਕ ਰੇਲਵੇ ਦਾ ਕਨੈਕਟ ਰੂਟ ਹੈ, ਉਹ ਪਾਸ ਹੋਇਆ। 202 ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਉਹ, ਯਾਨੀ ਕਿ ਰਾਜਪੁਰੇ ਤੋਂ ਮੋਹਾਲੀ ਤੱਕ ਰੇਲ ਇੱਕ ਲਾਈਨ ਚੱਲੂਗੀ। ਜੇਕਰ ਮੈਂ ਸੌਖੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ, ਇਹ ਕੀ ਪੂਰਾ ਪ੍ਰੋਜੈਕਟ ਹੈ, ਕਦੋਂ ਇਹ ਪਾਸ ਹੋਇਆ, ਇਸ ਪ੍ਰੋਜੈਕਟ ਦੇ ਵਿੱਚ ਕੀ ਕੀ ਦਿੱਕਤਾਂ ਆਈਆਂ ਤੇ ਜਦੋਂ ਰਾਜਪੁਰਾ ਤੋਂ ਮੋਹਾਲੀ ਤੱਕ ਆਹ ਰੂਟ ਬਣੂਗਾ ਤਾਂ ਕਿਹੜੇ ਕਿਹੜੇ ਜਿਹੜੇ ਏਰੀਆ ਨੇ ਉਹ ਇਹਦੇ 'ਚ ਸ਼ਾਮਲ ਹੋਣਗੇ, ਕਦੋਂ ਤੱਕ ਕੰਮ ਸ਼ੁਰੂ ਹੋ ਜਾਊਗਾ, ਕਦੋਂ ਤੱਕ ਕੰਮ ਕੰਪਲੀਟ ਹੋ ਜਾਊਗਾ, ਇਹ ਗੱਲਾਂ ਜਾਣਾਂਗੇ ਇਸੇ ਤੇ ਸਾਰੀ ਗੱਲਬਾਤ। ਡਾਕਟਰ ਸਾਹਿਬ, ਵੈਸੇ ਤਾਂ ਰਾਜਪੁਰੇ ਦੇ ਲੋਕਾਂ ਦੀ ਵੀ ਡਿਮਾਂਡ ਆਹ ਸੀ ਤੇ ਕਿਉਂਕਿ ਜਿਹੜੇ ਇਰਦ ਗਿਰਦ ਪਿੰਡ ਨੇ ਜਾਂ ਰਾਜਪੁਰਾ ਸ਼ਹਿਰ ਆ ਗਿਆ, ਹੋਰ ਕਸਬੇ ਨੇ, ਉਹਨਾਂ ਦੀ ਵੀ ਡਿਮਾਂਡ ਸੀ। ਹਰ ਰੋਜ਼ ਦੀ ਰੂਟੀਨ ਰਹਿੰਦੀ ਹੈ ਮੋਹਾਲੀ ਦੇ ਨਾਲ। ਜਿਹੜਾ ਆਪਣਾ ਚੰਡੀਗੜ੍ਹ ਵਾਲਾ ਰੋਡ ਹੈ, ਟ੍ਰੈਫਿਕ ਵੀ ਹੈ ਇਹਦੇ 'ਤੇ। ਹੁਣ ਪਟਿਆਲਾ ਤੋਂ ਆਪਣਾ ਸੌਰੀ ਰਾਜਪੁਰਾ ਤੋਂ ਮੋਹਾਲੀ ਇੱਕ ਰੂਟ ਪਾਸ ਹੋਇਆ ਰੇਲਵੇ ਦਾ। ਮੈਂ ਇਸ ਬਾਰੇ ਤੁਹਾਡੇ ਕੋਲੋਂ ਸਮਝ ਕੇ ਲੋਕਾਂ ਤੱਕ ਆਹ ਜਾਣਕਾਰੀ ਲੈ ਕੇ ਜਾਣਾ ਚਾਹੁੰਦਾ। ਮੈਨੂੰ ਦੱਸਿਓ ਕਿ ਕੀ ਆਹ ਪ੍ਰੋਜੈਕਟ ਹੈ ਜੀ।
ਦੇਖੋ, ਇਹ ਨਾ ਪੰਜਾਬ 'ਚ ਰੇਲਵੇ ਦੀ ਕਨੈਕਟੀਵਿਟੀ ਮਾਲਵੇ ਵਾਸਤੇ ਬਹੁਤ ਘੱਟ ਹੈਗੀ ਹੈ। ਰੇਲਵੇ ਦਾ ਮਤਲਬ 2/3 ਆਬਾਦੀ ਮਾਲਵੇ 'ਚ ਹੈ ਅਤੇ 2/3 ਏਰੀਆ ਮਾਲਵੇ 'ਚ ਹੈ। ਅਤੇ ਜੇ ਦੇਖੀਏ ਤਾਂ ਵਿਧਾਨ ਸਭਾ ਦੀ ਸੀਟਾਂ 65 ਇੱਧਰ ਹੈਗੀਆਂ ਅਤੇ ਬਾਕੀ ਦੁਆਬਾ ਅਤੇ ਮਾਝਾ ਇਕੱਠੇ ਹੋ ਕੇ ਵੀ ਉਹ ਸੀਟਾਂ ਮਤਲਬ 52 ਬਣਦੀਆਂ ਨੇ। ਸੋ ਪਰ ਜੇ ਰੇਲਵੇ ਦੇਖੀ ਜਾਵੇ, ਸਹੂਲਤਾਂ ਦੀ ਗੱਲ ਹੈ, ਤਾਂ ਮਾਲਵਾ ਬਹੁਤ ਪਿਛੜਿਆ ਹੋਇਆ ਹੈਗਾ। ਜਿਹੜੀ ਗੱਡੀ ਆਉਂਦੀ ਹੈ ਸਿੱਧੀ ਰਾਜਪੁਰੇ ਤੋਂ ਲੁਧਿਆਣੇ ਨਿਕਲ ਜਾਂਦੀ, ਅੰਮ੍ਰਿਤਸਰ, ਜਲੰਧਰ, ਇਹ ਰੂਟ ਬਹੁਤ ਚੱਲਦਾ ਹੈਗਾ। 90% ਗੱਡੀਆਂ ਉੱਧਰ ਜਾਂਦੀਆਂ, ਸਿਰਫ ਭੁੱਲੀ ਭਟਕੀ ਗੱਡੀ ਕੋਈ ਪਟਿਆਲਾ, ਨਾਭਾ, ਧੂਰੀ ਇਸ ਪਾਸੇ ਨੂੰ ਜਾਂਦੀ ਹੈਗੀ ਹੈ। ਅਤੇ ਮੈਂ ਪਹਿਲਾਂ ਕੋਸ਼ਿਸ਼ ਕੀਤੀ ਸੀ ਬਹੁਤ ਚਿਰ ਪਹਿਲਾਂ, ਜਦੋਂ ਪਹਿਲੀ ਵਾਰ ਮੈਂ ਮੈਂਬਰ ਪਾਰਲੀਮੈਂਟ 7-8 ਸਾਲ ਪਹਿਲਾਂ, ਤਾਂ ਪਹਿਲਾਂ ਤਾਂ ਇੱਕ ਇਹ ਲਾਈਨ ਡਬਲ ਹੋਈ ਹੈ ਵੀ ਇਹਦਾ ਬਿਜਲਈਕਰਨ ਹੋਇਆ ਪਟਿਆਲਾ ਤੋਂ ਬਠਿੰਡੇ ਤੱਕ। ਅਤੇ ਇੱਕ ਦੂਜਾ ਮੇਰਾ ਸੁਪਨਮਈ ਪ੍ਰੋਜੈਕਟ ਸੀਗਾ ਕਿ ਵੀ ਪੰਜਾਬ ਦੇ 8 ਜ਼ਿਲ੍ਹਿਆਂ ਦਾ ਆਪਣੀ ਰਾਜਧਾਨੀ ਨਾਲ ਕੋਈ ਰੇਲਵੇ ਲਿੰਕ ਹੈ ਨਹੀਂ। ਜਿਹੜੀ ਸਾਰੇ ਟ੍ਰੈਫਿਕ ਆਉਂਦੀ ਹੈ ਉਹ ਖਤਮ ਹੋ ਜਾਂਦੀ ਹੈ ਬੱਸਾਂ ਰਾਜਪੁਰੇ ਆ ਕੇ, ਉਸ ਤੋਂ ਅੱਗੇ ਲੋਕਾਂ ਨੂੰ ਮਤਲਬ ਕੋਈ ਰੇਲਵੇ ਸਹੂਲਤ ਹੈ ਨਹੀਂ। ਜਿਹੜੀ ਬਠਿੰਡਿਓਂ ਗੱਡੀਆਂ ਵੀ ਆਉਂਦੀਆਂ ਉਹ ਵੀ ਰਾਜਪੁਰੇ ਤੱਕ ਲਾਈਨ ਹੈਗੀ ਹੈ, ਅੱਗੇ ਲਾਈਨ ਨਹੀਂ ਹੈਗੀ ਹੈ। ਸੋ ਰੇਲ ਕਨੈਕਟੀਵਿਟੀ ਬਹੁਤ ਇੰਪੋਰਟੈਂਟ ਸਫ਼ਰ ਹੈ, ਮਤਲਬ ਇੱਕ ਲੋੜ ਹੈ ਲੋਕਾਂ ਦੀ। ਸਸਤਾ ਸਫ਼ਰ ਹੈ, ਆਰਾਮਦੇਹ ਸਫ਼ਰ ਹੈ ਬਜ਼ੁਰਗਾਂ ਵਾਸਤੇ ਖਾਸ ਤੌਰ 'ਤੇ, ਅਤੇ ਪ੍ਰਦੂਸ਼ਣ ਰਹਿਤ ਸਫ਼ਰ ਹੈ ਅਤੇ ਸੇਫ ਸਫ਼ਰ ਹੈ ਬੱਸਾਂ ਦੇ ਮੁਕਾਬਲੇ 'ਚ। ਜਿਵੇਂ 5-4 ਐਕਸੀਡੈਂਟ ਰੋਜ਼ ਇਸ ਰੂਟ 'ਤੇ ਰੋਜ਼ ਹੁੰਦੇ ਨੇ, ਬਠਿੰਡਾ ਚੰਡੀਗੜ੍ਹ ਰੂਟ 'ਤੇ ਜਿੰਨਾ ਹੈਵੀ ਟ੍ਰੈਫਿਕ ਹੈ। 5 ਟੋਲ ਪਲਾਜ਼ੇ ਹੈਗੇ ਅਤੇ ਜੇ ਬੰਦੇ ਨੇ ਕਾਰ 'ਚ ਵੀ ਆਉਣਾ ਹੋਵੇ ਤਾਂ ਕਿੰਨਾ ਬੱਸਾਂ ਵਾਲੇ ਵੀ ਟੋਲ ਪਲਾਜ਼ੇ ਦੇਣੇ ਪੈਂਦੇ ਆ। ਸੋ ਇੱਕ ਸਸਤੀ, ਤੇਜ਼ ਪ੍ਰਦੂਸ਼ਣ ਰਹਿਤ ਤੇ ਆਰਾਮਦੇਹ ਸੁਵਿਧਾ ਵਾਸਤੇ ਰੇਲਵੇ ਵਰਗਾ ਕੋਈ ਹੋਰ ਕੋਈ ਅਦਾਰਾ ਹੈ ਨਹੀਂ ਹਿੰਦੁਸਤਾਨ 'ਚ ਜਿਹੜਾ ਆਮ ਲੋਕਾਂ ਵਾਸਤੇ ਬਹੁਤ ਉਪਯੋਗੀ ਹੋਵੇ, ਫਾਇਦੇਮੰਦ ਹੋਵੇ। ਸੋ ਇਸ ਰੂਟ ਵਾਸਤੇ ਮੈਂ ਪਿਛਲੀ ਜਦੋਂ ਟਰਮ ਦੌਰਾਨ ਮੈਂ ਰੂਟ ਇਹ ਪਾਸ ਕਰਵਾ ਲਿਆ ਸੀਗਾ ਸਨ 17-18 ਦੇ ਬਜਟ ਵਿੱਚ। ਪਹਿਲਾਂ 15-16 ਦੇ ਬਜਟ 'ਚ ਹੋਇਆ, ਡਬਲਿੰਗ ਹੋਈ ਹੈ, ਇਲੈਕਟ੍ਰੀਫਿਕੇਸ਼ਨ ਹੋਈ ਹੈ, ਤੇ 17-18 ਦੇ ਬਜਟ 'ਚ ਮੈਂ ਪੂਰੀਆਂ ਕੋਸ਼ਿਸ਼ਾਂ ਕਰਕੇ ਪਿਛਲੀ ਟਰਮ 'ਚ ਪਾਸ ਕਰਵਾ ਲਿਆ ਸੀਗਾ। ਮੈਂ ਬਾਦਲ ਸਾਹਿਬ ਨੂੰ ਮਿਲਿਆ, ਉਹਨਾਂ ਨੇ ਬੜਾ ਪੋਜ਼ਟਿਵ ਹੁੰਗਾਰਾ ਦਿੱਤਾ।
ਉਦੋਂ ਅਕਾਲੀ ਦਲ ਦੀ ਸਰਕਾਰ
ਅਕਾਲੀ ਦਲ ਸਰਕਾਰ ਸੀਗੀ, ਬਾਦਲ ਸਾਹਿਬ ਨੂੰ ਮਿਲਿਆ, ਬੜਾ ਹੁੰਗਾਰਾ ਵਧੀਆ ਦਿੱਤਾ, ਪਰ ਉਹਨਾਂ ਨੇ ਜ਼ਮੀਨ ਨਹੀਂ ਖਰੀਦ ਕੇ ਦਿੱਤੀ। ਸਰਵੇ ਹੋਇਆ ਕਿ 41 ਹੈਕਟੇਅਰ ਜ਼ਮੀਨ 78 ਕਰੋੜ ਰੁਪਏ ਦੀ, ਜਿਹਦੇ ਚੋਂ ਪਟਿਆਲਾ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਮੋਹਾਲੀ ਜ਼ਿਲ੍ਹਾ, ਤਿੰਨਾਂ ਜ਼ਿਲ੍ਹਿਆਂ ਦੀ ਪਿੰਡਾਂ 'ਚੋਂ ਜ਼ਮੀਨ ਆਉਂਦੀ ਸੀਗੀ। 41 ਏਕੜ ਜ਼ਮੀਨ 78 ਕਰੋੜ ਦੀ ਜਿਹੜੀ ਸਰਕਾਰ ਨੇ ਅਦਾ ਕਰਨੀ ਸੀਗੀ, ਕਿ ਉਦੋਂ ਮੋਹਾਲੀ ਅੱਜ ਦੀ ਤਰ੍ਹਾਂ ਮਹਿੰਗਾ ਨਹੀਂ ਸੀ ਹੋਇਆ, ਮੋਹਾਲੀ ਕੋਲ ਵੀ ਇੰਨੀ ਜ਼ਮੀਨ ਮਹਿੰਗੀ ਨਹੀਂ ਸੀਗੀ। ਤੇ ਉਹ ਫਿਰ ਇਹਨਾਂ ਨੇ ਨਾ ਤਾਂ ਬਾਦਲ ਸਾਹਿਬ ਨੇ ਜ਼ਮੀਨ ਲੈ ਕੇ ਦਿੱਤੀ ਤੇ ਨਾ ਕੈਪਟਨ ਸਾਹਿਬ ਨੇ। ਮੈਂ 5 ਵਾਰ ਕੈਪਟਨ ਸਾਹਿਬ ਨੂੰ ਮਿਲਿਆ, ਇਹਨਾਂ ਦੇ ਮਨਪ੍ਰੀਤ ਬਾਦਲ ਨੂੰ ਮਿਲਿਆ, ਅੱਜ ਕੱਲ੍ਹ ਕਰਦੇ ਆ, ਇਹਨੇ ਜ਼ਮੀਨ ਐਕਵਾਇਰ ਕਰਕੇ ਨਹੀਂ ਦਿੱਤੀ। ਕਿਉਂਕਿ ਮੈਨੂੰ ਇਹ ਲੱਗਦਾ ਇੱਕ ਟਰਾਂਸਪੋਰਟ ਲੌਬੀ ਹੈਗੀ ਹੈ, ਸਰਕਾਰ ਚਾਹੇ ਜਿਹਦੀ ਮਰਜ਼ੀ ਹੋਵੇ, ਉਹਦਾ ਦਬਦਬਾ ਇਸ ਰੂਟ 'ਤੇ ਹੈਗਾ ਹੈ, ਚੰਡੀਗੜ੍ਹ ਬਠਿੰਡਾ ਰੂਟ 'ਤੇ ਜਾਂ ਚੰਡੀਗੜ੍ਹ ਅਬੋਹਰ ਰੂਟ 'ਤੇ। ਸੋ ਮੈਂ ਨਹੀਂ ਕਹਿੰਦਾ ਕਿਸੇ ਨੂੰ, ਕਿਸੇ ਮੈਂ ਵਿਸ਼ੇਸ਼ ਪਰਿਵਾਰ 'ਤੇ ਉਂਗਲ ਨਹੀਂ ਰੱਖਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਜਿਹੜੀਆਂ ਪ੍ਰਾਈਵੇਟ ਲੌਬੀ ਹੈਗੀ ਹੈ, ਇਹ ਮਤਲਬ ਇਹ ਨਹੀਂ ਚਾਹੁੰਦੀ ਕਿ ਇੱਥੇ ਰੇਲਵੇ ਲਾਈਨ ਚੱਲੇ, ਕਿਉਂਕਿ ਨਹੀਂ ਤਾਂ ਨਹੀਂ ਬਾਦਲ ਸਾਹਿਬ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਸੀ। ਜੇ ਮਨਸ਼ਾ ਹੁੰਦੀ ਤਾਂ ਅਕਾਲੀ ਕਰ ਜਾਂਦੇ, ਮਨਸ਼ਾ ਹੁੰਦੀ ਤਾਂ ਕੈਪਟਨ ਕਰ ਜਾਂਦੇ। ਇਹੀ ਹਾਲ ਭਗਵੰਤ ਮਾਨ ਸਰਕਾਰ ਦਾ ਹੈਗਾ। ਇਹਨਾਂ ਨੂੰ ਬਹੁਤ ਚਿੱਠੀਆਂ ਲਿਖੀਆਂ ਕਿ ਇਸ ਰੂਟ 'ਤੇ ਕੁਝ ਕੀਤਾ ਜਾਵੇ, ਇਹਨਾਂ ਨੇ ਵੀ ਕੋਈ ਜ਼ਮੀਨ ਐਕਵਾਇਰ ਨਹੀਂ ਕੀਤੀ। ਹਾਲਾਂਕਿ ਰਾਜ ਸਰਕਾਰ ਵਾਸਤੇ, ਕਿਸੇ ਵੀ ਰਾਜ ਸਰਕਾਰ ਵਾਸਤੇ 41 ਹੈਕਟੇਅਰ ਜ਼ਮੀਨ 78 ਕਰੋੜ ਰੁਪਏ ਚੀਜ਼ ਕੀ ਹੈ? ਇਹ ਤਾਂ ਪ੍ਰਚਾਰ ਤੇ ਆਪਣਾ ਇੰਨਾ ਪੈਸਾ ਲਾਉਂਦੇ ਆ, ਮੈਂ ਮੁਹੱਲਾ ਕਲੀਨਿਕਾਂ ਦਿਆਂ ਤੇ ਨਸ਼ਾ ਛੁਡਾਊ ਤੇ ਮੁਹਿੰਮ ਦਾ, ਇਹ ਤਾਂ ਮਤਲਬ ਇੱਦਾਂ ਹੀ ਸਰਕਾਰਾਂ ਲਈ ਕੀ ਮੁਸ਼ਕਲ ਸੀਗਾ, ਪਰ ਲੋਕਾਂ ਦਾ ਸੁਵਿਧਾ ਧਿਆਨ 'ਚ ਨਹੀਂ ਸੀਗੀ, ਕਿਸੇ ਨੇ ਬੋਦਰ ਨਹੀਂ ਕੀਤਾ।
ਸਰਕਾਰਾਂ ਲਈ ਕੀ ਆ?
ਤੇ ਹੁਣ ਮੁੜ ਕੇ ਫਿਰ ਜਦੋਂ ਮੈਂ ਦੁਬਾਰਾ ਐਮਪੀ ਬਣਿਆ ਹੈਗਾ ਤਾਂ ਮੈਂ ਜ਼ੋਰ ਸ਼ੋਰ ਨਾਲ ਮੁੱਦਾ, ਇੱਕੋ ਹੀ ਮੁੱਦਾ ਪਹਿਲਾਂ ਚੁੱਕਿਆ। ਮੈਂ ਹੋਰ ਮੁੱਦੇ ਪਹਿਲਾਂ ਸ਼ੁਰੂ ਸ਼ੁਰੂ 'ਚ ਮੈਂ ਨਾਲ ਚੁੱਕੇ ਸੀਗੇ, ਗੱਡੀਆਂ ਡਿਵਰਟ, ਰੂਟ ਡਿਵਰਟ ਕਰਾਉਣੇ, ਨਵੀਆਂ ਗੱਡੀਆਂ ਲਾਉਣੀਆਂ। ਫਿਰ ਮੈਨੂੰ ਮਿਨਿਸਟਰ ਨੇ ਕਿਹਾ ਕਿ ਤੁਸੀਂ ਇੱਕ ਗੱਲ ਕਰੋ, ਤੁਸੀਂ ਪੱਕੀ। ਤੇ ਮੈਂ ਆਪਣੇ ਮਿਨਿਸਟਰ ਨੂੰ ਮਿਲਿਆ 4 ਵਾਰ, ਸ਼੍ਰੀ ਅਸ਼ਵਨੀ ਵੈਸ਼ਨਵ ਨੂੰ, ਫਿਰ ਆਪਣੇ ਡਿਪਟੀ ਮਿਨਿਸਟਰ ਜਿਹੜਾ ਰੇਲ ਮਿਨਿਸਟਰ ਹੈਗੇ ਆ, ਉਪ ਰੇਲ ਮੰਤਰੀ ਹੈਗੇ ਆ ਨਵਨੀਤ ਬਿੱਟੂ ਹੋਣੀ, ਉਹਨਾਂ ਦਾ ਵੀ ਇੰਟਰਸਟ ਸੀਗਾ। ਮੈਂ ਨਹੀਂ ਕਹਿੰਦਾ ਕਿ ਮੇਰੇ ਕਰਕੇ ਇਕੱਲੇ ਕਰਕੇ ਹੋਇਆ, ਕ੍ਰੈਡਿਟ ਗੋਜ਼ ਟੂ ਬਿੱਟੂ ਸਾਹਿਬ, ਜਿਹੜੇ ਆਪਣਾ ਰਵਨੀਤ ਬਿੱਟੂ ਹੈਗੇ, ਉਹਨਾਂ ਨੇ ਵੀ ਕੋਸ਼ਿਸ਼ਾਂ ਕੀਤੀਆਂ ਹੋਣਗੀਆਂ ਲਾਜ਼ਮੀ ਤੌਰ 'ਤੇ। ਔਰ ਉਹ ਕਹਿੰਦੇ ਸੀ ਕਿ ਮੈਂ ਤੁਹਾਡੀ ਮਦਦ ਕਰੂੰਗਾ ਪੂਰੀ ਇਹ ਰੂਟ ਚਲਾਉਣ ਵਾਸਤੇ। ਹਾਲਾਂਕਿ ਉਹਨਾਂ ਸਿੱਧਾ ਕੋਈ ਲਿੰਕ ਨਹੀਂ ਸਾਡੇ ਹਲਕੇ ਨਾਲ ਹੈਗਾ, ਪਰ ਉਹਨਾਂ ਨੇ ਇਹ ਮੈਨੂੰ ਲੱਗਦਾ ਉਹਨਾਂ ਨੇ ਜ਼ਰੂਰ ਇਹ ਸਾਡੀ ਮਦਦ ਉਹਨਾਂ ਨੇ ਕੀਤੀ ਹੈਗੀ ਹੈ, ਜਿਸ ਕਰਕੇ ਇਹ ਜਿਹੜਾ 2025-26 ਦਾ ਬਜਟ ਆਇਆ ਸਾਡਾ ਜਨਰਲ ਬਜਟ, ਉਹਦੇ 405 ਕਰੋੜ ਰੁਪਏ ਨਾਲ ਇਹ ਰੇਲਵੇ ਲਿੰਕ ਮੁੜ ਕੇ ਇਹ ਪਹਿਲੀ ਵਾਰ ਮਤਲਬ ਇੱਥੇ ਪੈਸਾ ਬਕਾਇਦਾ ਅਲੋਟ ਹੋ ਕੇ, ਜਿਹਦੀ ਪਹਿਲੀ ਕਿਸ਼ਤ ਲੈਂਡ ਐਕੁਜੀਸ਼ਨ ਵਾਸਤੇ 202.99 ਕਰੋੜ ਉਹ ਜਾਰੀ ਕੀਤੀ ਹੈ। ਮਤਲਬ ਉਹ ਜਿਹੜੀ ਪਿੰਕ ਬੁੱਕ ਆਉਂਦੀ ਰੇਲਵੇ ਦੀ, ਜੀ ਸਾਰੀ ਡਿਟੇਲ ਹੁੰਦੀ ਹੈ ਕਿ ਕਿਹੜੇ ਪ੍ਰੋਜੈਕਟ ਹੈ, ਉਹਦੇ ਕਿੰਨਾ ਪੈਸਾ ਦੇਣਾ ਇਸ ਸਾਲ ਤੇ ਉਹ ਕਿਸ ਰਿਸੋਰਸ ਤੋਂ ਦੇਣਾ, ਐਕਸਟਰਾ ਬਜਟ ਰਿਸੋਰਸ ਤੋਂ ਦੇਣਾ ਜਾਂ ਰੇਲਵੇ ਆਪਣੇ ਬਜਟ ਜਾਂ ਨੈਸ਼ਨਲ ਬਜਟ ਤੋਂ ਦੇਣਾ ਹੈਗਾ। ਉਹ ਸਾਰੀ ਡਿਟੇਲ ਕੱਲ੍ਹ ਪਰਸੋਂ ਆਈ ਹੈਗੀ ਮੇਰੇ ਕੋਲ ਤੇ ਉਹ ਮੈਂ ਸਾਰੀ ਉਹ ਉੱਤੇ ਬਕਾਇਦਾ ਲਿੰਕ ਲਿਖਿਆ ਕਿ ਮੋਹਾਲੀ ਰਾਜਪੁਰਾ ਰੇਲ ਲਿੰਕ ਵਾਸਤੇ 202.99 ਕਰੋੜ, ਯਾਨੀ ਕਿ 203 ਕਰੋੜ ਦੇ ਕਰੀਬ ਇਹ ਜਿਹੜਾ ਪੈਸਾ ਸੀ ਉਹ ਅਲਾਟ ਹੋਇਆ ਹੈਗਾ। ਤੇ ਮੈਨੂੰ ਖਿਆਲ ਹੈ ਕਿ ਬਹੁਤ ਜਲਦੀ ਇਸ ਰੂਟ 'ਤੇ, ਮੈਨੂੰ ਉਮੀਦ ਹੈ ਕਿ ਸਾਲ 2 ਸਾਲ ਵਿੱਚ, ਕਿਉਂਕਿ ਬਹੁਤਾ ਲੰਬਾ ਚੌੜਾ ਰੂਟ ਨਹੀਂ ਹੈਗਾ।
ਜਦੋਂ ਪ੍ਰੋਜੈਕਟ ਪਾਸ ਹੋਇਆ ਸੀ, ਕੋਈ ਡੈਡਲਾਈਨ ਵੀ ਸੀ ਕੰਪਲੀਟ ਕਰਨ ਦੀ?
ਨਹੀਂ, ਡੈਡਲਾਈਨ ਤਾਂ ਸੀ ਕਿ ਜੇ ਕੋਈ ਪ੍ਰੋਜੈਕਟ 'ਤੇ ਕੋਈ 5, 7, 8 ਸਾਲ ਜਾਂ 10 ਸਾਲ, ਪਤਾ ਨਹੀਂ ਇੱਕ ਲਿਮਟ ਹੈਗੀ ਹੈ, ਕੰਮ ਨਾ ਹੋਵੇ ਤਾਂ ਉਹ ਜਦ ਤੱਕ ਇਹਨੂੰ ਰੱਦ ਨਹੀਂ ਹੁੰਦਾ, ਪਾਰਲੀਮੈਂਟ ਰੱਦ ਨਹੀਂ ਕਰਦੀ, It is property of the Indian Parliament, Parliament ਦੀ ਜਾਇਦਾਦ ਸੀਗਾ ਇਹ ਪ੍ਰੋਜੈਕਟ। ਇਸ ਕਰਕੇ ਹਰ ਸਾਲ, ਇਸ ਸਾਲ ਵੀ ਇਹਨਾਂ ਨੇ 10,000 ਰੁਪਏ ਪਾ ਦਿੱਤਾ ਸੀ ਤਾਂ ਕਿ ਪ੍ਰੋਜੈਕਟ ਨੂੰ ਜਿਉਂਦਾ ਰੱਖਣਾ ਹੁੰਦਾ ਜਦ ਤੱਕ ਉਹ ਰੱਦ ਨਹੀਂ ਹੁੰਦਾ ਹੈਗਾ। ਇਸ ਸਾਲ ਵੀ 10,000 ਰੁਪਏ ਇਹਨਾਂ ਨੇ ਪਾਇਆ ਸੀਗਾ ਇਸ ਪ੍ਰੋਜੈਕਟ ਵਾਸਤੇ। ਉਹ ਹੁਣ ਮੈਂਸ਼ਨ ਵੀ ਕੀਤਾ ਹੋਇਆ ਕਿ ਪੁਰਾਣਾ ਪਾਇਆ ਹੋਇਆ ਤੇ ਆ ਨਵਾਂ ਅਲਾਟ ਕੀਤਾ ਹੈਗਾ 2.99। ਸੋ ਇਸ ਕਰਕੇ ਮੈਂ ਸਮਝਦਾ ਕਿ ਬਹੁਤ 202.99, ਮਤਲਬ 203 ਕਰੋੜ ਦੇ ਕਰੀਬ ਹੈਗਾ, 203 ਕਰੋੜ, ਹਾਂਜੀ।
203 ਕਰੋੜ ਹੀ ਕਰੀਬ ਹੋ ਗਿਆ ਜੀ।
ਸੋ ਮੈਨੂੰ ਲੱਗਦਾ ਕਿ ਸਾਰੇ ਮਾਲਵੇ ਵਾਸਤੇ, ਸਾਰੇ ਪਟਿਆਲੇ ਹਲਕੇ ਵਾਸਤੇ ਵੀ ਖੁਸ਼ੀ ਵਾਲੀ ਗੱਲ ਹੈਗੀ ਹੈ, ਕਿਉਂਕਿ ਰੇਲ ਕਨੈਕਟੀਵਿਟੀ ਸ਼ੁਰੂ ਹੋਣ ਦੇ ਨਾਲ ਇਹ ਲੋਕਾਂ ਨੂੰ ਨਾ ਸਿਰਫ ਸਹੂਲਤ ਸਫ਼ਰ ਦੀ ਹੋਊਗੀ, ਬਲਕਿ ਇਸ ਏਰੀਆ ਦਾ ਜਿਹੜਾ ਆਰਥਿਕ ਵਿਕਾਸ ਹੈ, ਜਿਹੜਾ ਪਰਯਟਨ ਹੈਗਾ ਹੈ ਜਾਂ ਹੋਰ ਵਪਾਰ ਹੈਗਾ ਹੈ ਰਾਜਸਥਾਨ ਨਾਲ, ਜਾਂ ਅੱਗੇ ਹਿਮਾਚਲ ਦਾ ਟੂਰਿਜ਼ਮ ਰਾਜਸਥਾਨ ਦੇ ਟੂਰਿਜ਼ਮ ਨਾਲ ਜੁੜ ਸਕਦਾ, ਹਿਮਾਚਲ ਦਾ ਟੂਰਿਜ਼ਮ ਇਸ ਰੇਲ ਲਿੰਕ ਰਾਹੀਂ ਵੈਲ ਕਨੈਕਟ ਤੇ ਗੁਜਰਾਤ ਦੇ ਟੂਰਿਜ਼ਮ ਨਾਲ ਜੁੜ ਸਕਦਾ ਹੈਗਾ ਤੇ ਆਵਾਜਾਈ ਬਹੁਤ ਸਾਰੀ, ਬਹੁਤ ਲੋਕੀ ਆਉਣਾ ਚਾਹੁੰਦੇ ਨੇ ਇਸ ਏਰੀਏ ਨੂੰ।
ਇੱਕ ਵੈਲ ਕਨੈਕਟੀਵਿਟੀ।
ਪਰ ਇਹ ਸਿੱਧਾ ਲਿੰਕ ਜਿਹੜਾ ਸੀਗਾ, ਇਹ ਜਿਹੜਾ ਇਹ ਇੱਧਰੋਂ ਲਿੰਕ ਹੈ ਰਾਜਸਥਾਨ ਨਾਲ, ਉਹ ਦੂਰ ਪੈਂਦਾ ਹੈਗਾ, ਇੱਧਰੋਂ ਲਿੰਕ ਰਾਜਸਥਾਨ ਨਾਲ ਬਹੁਤ ਨੇੜੇ ਪੈਂਦਾ ਹੈਗਾ। ਤੇ ਇਹ ਮੈਂ ਸਮਝਦਾ ਕਿ ਇਹ ਰਾਜਸਥਾਨ, ਗੁਜਰਾਤ ਤੇ ਪੰਜਾਬ ਤੇ ਹਿਮਾਚਲ ਇੱਕ ਬੜਾ ਵੱਡਾ ਲੰਬਾ ਚੌੜਾ ਇਹ ਰੇਲ ਨੈਟਵਰਕ ਬਣੂਗਾ ਤੇ ਇਸ ਰੂਟ 'ਤੇ, ਯਾਨੀ ਕਿ ਪਟਿਆਲਾ, ਜਿਹਦੇ 'ਚ ਪਟਿਆਲਾ, ਧੂਰੀ, ਸੰਗਰੂਰ, ਰਾਮਪੁਰਾ ਫੂਲ, ਬਠਿੰਡਾ ਆਉਂਦਾ ਹੈਗਾ ਹੈ, ਮਤਲਬ ਇਸ ਰੂਟ 'ਤੇ ਲੋਕਾਂ ਨੂੰ ਆਵਾਜਾਈ ਵੀ ਬਹੁਤ ਮਿਲੂਗੀ, ਸਹੂਲਤ ਮਿਲੂਗੀ ਤੇ ਵਪਾਰ ਵੀ ਪ੍ਰਫੁੱਲਤ ਹੋਊਗਾ ਜੀ।
ਸਰ, ਜਿਹੜੇ ਲੋਕ ਆਪਾਂ ਨੂੰ ਇਸ ਵੇਲੇ ਸੁਣ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਸਵਾਲ ਹੋਊਗਾ ਕਿ ਆਹ ਪ੍ਰੋਜੈਕਟ ਕਦੋਂ ਸ਼ੁਰੂ ਹੋਊਗਾ ਤੇ ਕਦੋਂ ਤੱਕ ਬਣ ਕੇ ਕੰਪਲੀਟ ਹੋ ਸਕਦਾ? ਬੜਾ ਕਾਮਨ ਜਿਹਾ ਸਵਾਲ ਹੈ, ਸਾਰਿਆਂ ਦੇ ਮਨਾਂ 'ਚ ਹੋਊਗਾ।
ਦੇਖੋ, ਇਹ ਗੌਰਮੈਂਟ ਦੇ ਕੰਮ ਹੈਗੇ ਆ। ਜਿਵੇਂ ਆਹ ਪ੍ਰੋਜੈਕਟ ਸੀਗਾ, ਇਹਦਾ ਡੈਡਲਾਈਨ ਇਹਦੀ 21 ਸੀਗੀ ਕਿ 3 ਸਾਲ 'ਚ ਪੂਰਾ ਹੋਣਾ, ਰਾਜਪੁਰਾ ਬਠਿੰਡਾ ਡਬਲ ਲਿੰਕ ਤੇ ਨਾਲੇ ਡਬਲ ਹੋਣੀ, ਨਾਲੇ ਬਿਜਲੀਕਰਨ ਹੋਣਾ। ਇਹ ਜਾ ਕੇ 24 'ਚ ਪੂਰਾ ਹੋਇਆ।
ਜੀ।
ਸੋ ਤੁਸੀਂ ਲਾ ਲਓ ਕਿ ਜਿਹੜਾ 21 'ਚ ਹੋਣਾ ਸੀ, ਉਹ 24 'ਚ ਪੂਰਾ ਹੋਇਆ, 3 ਸਾਲ ਡਿਲੇ ਹੋਇਆ।
24 ਪੂਰਾ, 3 ਸਾਲ ਡਿਲੇ ਹੋਇਆ।
ਸੋ ਗੌਰਮੈਂਟ ਦੇ ਖਰਚੇ ਆ, ਗੌਰਮੈਂਟ ਦੇ ਆ, ਮਤਲਬ ਤੇ ਪ੍ਰੋਜੈਕਟ ਮਨਜ਼ੂਰ ਹੋਇਆ ਸੀ 1200 ਕਰੋੜ ਤੇ ਅਖੀਰ ਤੱਕ ਪਹੁੰਚ ਗਿਆ 2600 ਕਰੋੜ ਤੇ।
ਇਵੇਂ ਇਹ ਪ੍ਰੋਜੈਕਟ ਦਾ ਹੈਗਾ।
ਜੀ, ਇਹ ਸਰ ਇਹ ਵੀ ਮੇਰਾ ਸਵਾਲ ਸੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਸ ਵੇਲੇ 78 ਕਰੋੜ ਸੀ, ਹੁਣ 203 ਕਰੋੜ ਆ, ਯਾਨੀ ਕਿ ਇੰਨਾ ਸਮਾਂ ਬੀਤਣ ਦੇ ਨਾਲ ਹੁਣ ਜਿਸ ਰੇਟ ਦੇ ਉੱਪਰ ਪ੍ਰੋਜੈਕਟ ਪਾਸ ਹੋਇਆ ਸੀ, ਜੋ ਰੇਟਿੰਗ ਸੀ ਉਸ ਵੇਲੇ, ਤੇ ਹੁਣ ਜਦੋਂ ਕਿਸਾਨਾਂ ਨੂੰ ਪੈਸਾ ਮਿਲੂਗਾ, ਜਿੰਨੀ ਜ਼ਮੀਨ ਐਕਵਾਇਰ ਹੋਊਗੀ, ਉਹ ਪੈਸਾ ਉਸ ਪਾਸ ਹੋਏ ਰੇਟ ਮੁਤਾਬਕ ਨਹੀਂ, ਅੱਜ ਦੇ ਸਮੇਂ ਮੁਤਾਬਕ ਮਿਲੂਗਾ।
ਬਿਲਕੁਲ, ਇਹ ਤਾਂ ਇਹਦਾ ਰੌਲਾ ਹੀ ਨਹੀਂ ਕੋਈ। ਤਾਂ ਹੀ ਤਾਂ ਮੈਨੂੰ ਲੱਗਦਾ ਸੀ ਕਿ ਜਿਉਂ ਜਿਉਂ ਦਿਨ ਨਿਕਲਦੇ ਜਾ ਰਹੇ ਆ, ਫਿਜ਼ੀਬਿਲਟੀ ਘਟਦੀ ਜਾ ਰਹੀ, ਕਿਉਂ ਮੋਹਾਲੀ ਤਾਂ ਹੁਣ ਸੋਨੇ ਵਰਗੀ ਜ਼ਮੀਨ ਹੋ ਗਈ ਹੈ, ਮੋਹਾਲੀ ਲਾਗੇ ਪਹੁੰਚਣਾ ਹੀ ਮੁਸ਼ਕਲ ਹੈ। ਸੋ ਇਹ ਜਿਹੜਾ ਰੂਟ ਹੈਗਾ ਬਾਇਆ ਬਨੂੜ ਹੋਇਆ ਮਨਜ਼ੂਰ, ਤੇ ਇੱਕ ਟਰਨ ਹੋਊਗੀ ਸ਼ੰਭੂ ਦੇ ਉਰਲੇ ਪਾਸਿਓਂ, ਜਿਹੜੀ ਸਿੱਧੀ ਬਾਇਆ ਬਨੂੜ ਕ੍ਰਾਸ ਕਰਕੇ ਨਾਲ ਦੀ ਨਾਲ ਮੋਹਾਲੀ ਜਾ ਵੜੂਗੀ, ਹਾਈਵੇ ਨੂੰ ਕ੍ਰਾਸ ਕਰਕੇ।
ਤੁਸੀਂ ਪਿੰਡ ਕਿਹੜੇ ਕਿਹੜੇ ਜ਼ਿਲ੍ਹੇ ਦੱਸੇ ਸੀ ਵਿੱਚ ਇਹਦੇ?
ਓਵਰ ਨਹੀਂ, ਇਹ ਉਹ ਰੂਟ ਪੁਰਾਣਾ ਰੱਦ ਹੋ ਗਿਆ, ਇਹ ਨਵਾਂ ਸਰਵੇ ਹੋਇਆ ਪਿਛਲੇ 2 ਮਹੀਨੇ 'ਚ।
ਪੁਰਾਣਾ ਰੱਦ ਹੋ ਗਿਆ। ਇਹਦੇ ਚ ਇਕੱਲਾ ਆਪਣਾ ਪਟਿਆਲਾ ਤੇ ਮੋਹਾਲੀ ਡਿਸਟ੍ਰਿਕਟ
ਨਵਾਂ ਸਰਵੇ ਹੋਇਆ, ਇਹਦੇ 'ਚ ਇੱਕ ਪਟਿਆਲਾ ਡਿਸਟ੍ਰਿਕਟ ਹੋਊਗਾ ਤੇ ਇੱਕ ਇਹਦੇ 'ਚ ਮੋਹਾਲੀ ਡਿਸਟ੍ਰਿਕਟ ਹੋਊਗਾ।
ਜੀ, ਮੋਹਾਲੀ ਦੋ ਡਿਸਟ੍ਰਿਕਟ,
ਜਿਹੜਾ ਦੂਜਾ ਸੀ ਨਾ, ਨਲਾਸ ਪਿੰਡ ਵਿੱਚੋਂ ਸਨੇਟੇ ਪਿੰਡ ਨੂੰ ਜਾਣੀ ਸੀਗੀ, ਪੁਰਾਣਾ ਰੂਟ ਰਾਜਪੁਰਾ ਨਲਾਸ ਸਨੇਟਾ, ਉਹ ਰੂਟ ਰੱਦ ਹੋ ਗਿਆ।
ਉਹ ਰੂਟ ਰੱਦ ਹੋ
ਉਹ ਫਿਜ਼ੀਬਿਲਟੀ ਉਹਦੀ ਰਹੀ ਨਹੀਂ, ਹੁਣ ਬਹੁਤ ਮਹਿੰਗਾ ਹੋਇਆ ਕੰਮ ਉੱਥੇ। ਇਹ ਹੁਣ ਇੱਧਰੋਂ ਲਿਆ ਕੇ ਬੈਂਡ ਦੇ ਕੇ, ਨਹੀਂ ਤਾਂ ਜੇ ਸਿੱਧਾ ਕਰੋ ਤਾਂ ਗੱਡੀ ਨੂੰ ਵੀ ਇੰਜਣ ਬਦਲਣਾ ਪੈਂਦਾ ਹੈਗਾ, ਅੱਗੇ ਲਾਉਣਾ ਪੈਂਦਾ। ਇਹ ਪੋਸੀਬਲ ਨਹੀਂ ਸੀਗਾ ਕਿਉਂਕਿ ਸਰਾਏ ਬੰਜਾਰਾ ਤੋਂ ਜਾਣੀ ਸੀ ਗੱਡੀ, ਉਹ ਹੁਣ ਪੋਸੀਬਲ ਨਹੀਂ ਸੀਗਾ ਤੇ ਨਾ ਹੀ ਉਹ ਮੋਹਾਲੀ ਲਾਗੇ ਪੋਸੀਬਲ ਸੀਗਾ। ਸੋ ਨਵਾਂ ਸਰਵੇ ਕਰਾ ਕੇ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਰੇਲ ਮੰਤਰੀ ਦਾ, ਮੈਂ ਬਹੁਤ ਧੰਨਵਾਦੀ ਹਾਂ ਰਵਨੀਤ ਬਿੱਟੂ ਜੀ ਦਾ, ਆਪਣੇ ਉਪ ਰੇਲ ਮੰਤਰੀ ਦਾ, ਮੈਂ ਇਸ ਕਿ ਉਹਨਾਂ ਨੇ ਸਾਡੀ ਲੰਮੇ ਸਮੇਂ ਤੋਂ ਔਰ ਬੜੀ ਇੱਕ ਜ਼ਰੂਰੀ ਮੰਗ ਨੂੰ ਪੂਰਾ ਕੀਤਾ ਹੈਗਾ। ਔਰ ਬਹੁਤ ਜਲਦੀ ਮੈਨੂੰ ਉਮੀਦ ਹੈ ਜਲਦੀ ਮੈਂ ਸਾਲ 2 ਸਾਲ ਜਾਂ 2.5 ਸਾਲ 'ਚ ਇਸ ਪਟਿਆਲਾ ਚੰਡੀਗੜ੍ਹ ਜਾਂ ਬਠਿੰਡਾ ਚੰਡੀਗੜ੍ਹ ਰੂਟ 'ਤੇ ਰੇਲ ਗੱਡੀ ਦੌੜਦੀ ਨਜ਼ਰ ਆਏਗੀ ਜੀ।
ਜੀ। ਸਰ, ਇਹ ਜਿਵੇਂ ਪੈਸੇਂਜਰ ਰੂਟ ਹੈ, ਟ੍ਰੇਡ ਰੂਟ ਵੀ ਇਹ ਯੂਜ਼ ਹੋ ਸਕਦਾ?
ਬਿਲਕੁਲ ਬਿਲਕੁਲ, ਟ੍ਰੇਡ ਰੂਟ ਲਾਜ਼ਮੀ ਯੂਜ਼ ਹੋਊਗਾ। ਮਤਲਬ ਅਸਲ 'ਚ ਰੇਲਵੇ ਨੂੰ ਫਾਇਦਾ ਪੈਸੇਂਜਰ ਨਾਲ ਹੁੰਦਾ ਹੀ ਨਹੀਂ ਕਦੇ ਵੀ। ਰੇਲਵੇ ਜਦੋਂ ਗੱਡੀ ਚਲਾਉਂਦੀ ਹੈ ਤਾਂ ਉਹ ਫਰੇਟ ਵਾਸਤੇ ਚਲਾਉਂਦੀ ਹੈ, ਕਿਰਾਏ ਵਾਸਤੇ ਚਲਾਉਂਦੀ, ਭਾੜੇ ਨਾਲ ਚੱਲਦੀਆਂ ਗੱਡੀਆਂ।
ਦੇਖ ਰਹੇ ਹਾਂ ਕਿ ਰੇਲਵੇ ਆਪਣੇ ਜਿਹੜੇ ਪੂਰੇ ਪ੍ਰੋਗਰਾਮ ਨੇ ਉਹਨਾਂ ਨੂੰ ਵੱਡਾ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਜੋ ਜਿਵੇਂ ਮਾਲ ਗੱਡੀਆਂ ਖੜੀਆਂ ਰਹਿੰਦੀਆਂ ਨੇ, ਅਸੀਂ ਨਵੀਂ ਲਾਈਨਾਂ ਵਿਛਾਵਾਂਗੇ, ਇਸ ਨੂੰ ਵੱਡਾ ਲੈ ਕੇ ਜਾਵਾਂਗੇ।
ਨੇ ਫਰੇਟ ਕੋਰੀਡੋਰ ਬਣੇ special freight, dedicate freight corridor railway ਦੇ ਬਣੇ ਹੈਗੇ।
ਹਾਂ, ਡੈਡੀਕੇਟਡ ਬਿਲਕੁਲ
ਹਾਂਜੀ, ਸੋ ਇਸ ਕਰਕੇ ਫਰੇਟ ਦਾ ਤਾਂ ਪਹਿਲਾ ਕੰਮ ਹੈ। ਗੌਰਮੈਂਟ ਕਿਰਾਏ ਨਾਲ ਗੱਡੀਆਂ ਚੱਲ ਨਹੀਂ ਸਕਦੀਆਂ ਜੇ ਫਰੇਟ ਦਾ ਪਾਰਟ ਨਾ ਹੋਵੇ। ਸੋ ਫਰੇਟ ਦਾ ਪਾਰਟ ਬਹੁਤ ਵੱਡਾ ਹੋਣਾ ਹੈਗਾ ਔਰ ਕੋਲੇ ਵਾਸਤੇ ਇੱਕ ਆਲਟਰਨੇਟ ਰੂਟ ਮਿਲ ਜਾਣਾ ਹੈਗਾ, ਆਪਣੇ ਥਰਮਲ ਪਲਾਂਟਾਂ ਵਾਸਤੇ ਆਲਟਰਨੇਟ ਰੂਟ। ਜੇ ਆ ਵੱਡੀ ਮੇਨ ਲਾਈਨ ਬੰਦ ਹੈ ਕਰਨਾਲ ਅੰਬਾਲੇ ਵਾਲੀ, ਤਾਂ ਆਪਾਂ ਨੂੰ ਆਲਟਰਨੇਟ ਰੂਟ ਪਹਿਲਾਂ ਹੀ ਮਿਲ ਜਾਊਗਾ, ਆਪਣੇ ਪੰਜਾਬ ਵਿੱਚੋਂ ਹੋ ਕੇ, ਚੰਡੀਗੜ੍ਹ ਤੋਂ ਹੋ ਕੇ ਦੂਜੇ ਰੂਟ 'ਤੇ ਜਾ ਸਕਦੀਆਂ ਗੱਡੀਆਂ।
ਜੀ। ਸਰ, ਮੇਰਾ ਇੱਕ ਹੋਰ ਸਵਾਲ, ਜਦੋਂ ਤੁਸੀਂ ਆਹ ਪ੍ਰੋਗਰਾਮ ਲੈ ਕੇ ਗਏ ਸੀ ਪਹਿਲੀ ਟਰਮ ਦੇ ਵਿੱਚ, ਜਦੋਂ 14 ਤੋਂ 19 ਤੱਕ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਪਟਿਆਲਾ ਤੋਂ, ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲੇ ਹੋਣੇ ਸਭ ਤੋਂ ਪਹਿਲਾਂ ਤੁਸੀਂ ਇਹ ਹਾਂ ਇਸ ਇਸ਼ੂ 'ਤੇ, ਉਦੋਂ ਮਤਲਬ ਰਿਐਕਸ਼ਨ ਕੀ ਹੁੰਦਾ ਸੀ, ਸਦਨ ਦਾ ਰਿਐਕਸ਼ਨ ਕੀ ਹੁੰਦਾ ਸੀ, ਸਰਕਾਰ ਦਾ ਰਿਐਕਸ਼ਨ ਕੀ ਹੁੰਦਾ ਸੀ ਜਦੋਂ ਤੁਸੀਂ ਆਹ ਪ੍ਰੋਜੈਕਟ ਰੱਖਿਆ, ਕੀ ਕਿੱਦਾਂ ਰੱਖਿਆ?
ਬਹੁਤ ਵਾਰ ਬਹੁਤ ਇਸ਼ੂ ਦੇਖੋ, ਕੇਂਦਰ ਸਰਕਾਰ ਨੂੰ ਬਹੁਤ, ਮਿਸਟਰ ਸੁਰੇਸ਼ ਪ੍ਰਭੂ ਸੀਗੇ ਤੇ ਮਨੋਜ ਸਿਨਹਾ ਸੀਗੇ ਉਪ ਰੇਲ ਮੰਤਰੀ, ਉਹਨਾਂ ਨਾਲ ਬਹੁਤ ਮੇਰੀਆਂ 25 ਮੀਟਿੰਗਾਂ ਹੋਈਆਂ। ਉਹਨਾਂ ਨੂੰ ਸਮਝਾਉਣ, ਜਦੋਂ ਗੱਲ ਕਰਨੀ ਨਵੀਆਂ ਗੱਡੀਆਂ ਦੀ, ਕਹਿੰਦੇ ਸਿੰਗਲ ਲਾਈਨ ਹੈ, ਕੀ ਕਰੀਏ? ਮੈਂ ਫਿਰ ਲਾਈਨ ਡਬਲ ਕਰੋ ਤੁਸੀਂ। ਫਿਰ ਗੌਰਮੈਂਟ ਨੂੰ ਕਾਫੀ 25 ਮੀਟਿੰਗਾਂ ਕਰਨ ਤੋਂ ਬਾਅਦ ਇਹ ਮੈਂ ਲਾਈਨ ਮਨਜ਼ੂਰ ਕਰਾਉਣ 'ਚ ਕਾਮਯਾਬ ਹੋਇਆ। ਕਹਿੰਦੇ ਫਿਰ ਮੇਰੀ ਲਾਈਨ 15-16 ਦੇ ਬਜਟ ਵਿੱਚ ਰਾਜਪੁਰਾ ਬਠਿੰਡਾ ਪੈ ਗਈ। ਜਿਹੜੀ ਆਹ ਲਾਈਨ ਸੀਗੀ, ਇਹਦੇ ਵਾਸਤੇ ਵੀ ਫਿਰ ਮੈਂ ਤੁਹਾਨੂੰ ਕੀ ਦੱਸਾਂ ਕਿ ਮੈਨੂੰ ਇਹਨਾਂ ਨੇ ਕਿਹਾ ਕਿ ਤੇਰੀ ਹੁਣ ਕੋਈ ਲਾਈਨ ਨਹੀਂ ਮਨਜ਼ੂਰ ਹੋਣੀ, ਤੂੰ ਹੁਣ ਆਰਾਮ ਨਾਲ 5 ਸਾਲ ਬੈਠ। ਹੁਣ ਕੋਈ ਮੈਂ ਕਿਹਾ ਜੀ ਸਾਡਾ ਬੜਾ ਇੰਪੋਰਟੈਂਟ ਛੋਟਾ ਜਿਹਾ ਰੂਟ ਹੈਗਾ ਮੋਹਾਲੀ ਰਾਜਪੁਰੇ ਦਾ। ਉਹ ਕਹਿੰਦੇ ਨਹੀਂ, ਹੁਣ ਨਹੀਂ ਹੋਣਾ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਪ੍ਰਧਾਨ ਮੰਤਰੀ ਕਰ ਸਕਦੇ ਹੈਗੇ। ਫਿਰ ਤੁਸੀਂ ਦੇਖਿਆ ਹੋਣਾ ਮੇਰੀਆਂ ਫੋਟੋ ਉਦੋਂ ਆਈਆਂ ਸੀਗੀਆਂ, ਪ੍ਰਾਈਮ ਮਿਨਿਸਟਰ ਨੂੰ ਮਿਲੇ, ਮੈਂ ਚਾਰਟ ਬਣਾ ਕੇ ਲੈ ਗਿਆ, ਪੁਆਇੰਟ ਪ੍ਰੈਜੈਂਟੇਸ਼ਨ ਬਣਾ ਕੇ ਲੈ ਗਿਆ। ਉਹ ਕਨਵਿੰਸ ਹੋ ਗਏ ਕਿ ਯਾਰ ਇਹ ਥੋੜ੍ਹਾ ਜਿਹਾ ਰੂਟ ਹੈ 20-25 ਕਿਲੋਮੀਟਰ ਦਾ, ਅੱਧਾ ਪੰਜਾਬ ਇਹਨਾਂ ਜੁੜਿਆ ਨਹੀਂ ਹੋਇਆ ਰਾਜਧਾਨੀ ਨਾਲ, ਇਸ ਲਿੰਕ ਨਾਲ ਜੇ ਜੁੜ ਜਾਊਗਾ ਤਾਂ ਕਰਨ 'ਚ ਹਰਜ। ਉਹਨਾਂ ਨੇ ਟੈਲੀਫੋਨ ਕੀਤਾ ਸੁਰੇਸ਼ ਪ੍ਰਭੂ ਜੀ ਨੂੰ ਤੇ ਉਹ ਮਨਜ਼ੂਰ ਉਹਨਾਂ ਨੂੰ ਉਸ ਵੇਲੇ ਆਪਾਂ ਮਨਜ਼ੂਰ ਰੇਲ ਲਿੰਕ ਹੋ ਗਿਆ ਸੀਗਾ ਜੀ।
ਸਰ, ਮੇਰਾ ਆਖਰੀ ਸਵਾਲ, ਜਿਹੜੇ ਇਹੋ ਜਿਹੇ ਕੰਮ ਹੁੰਦੇ ਨੇ ਇਹ ਇੱਕ ਹਿਸਟੋਰੀਕਲ ਡਿਸੀਜਨ ਵੀ ਹੁੰਦੇ ਨੇ, ਇਤਿਹਾਸਿਕ ਫੈਸਲੇ ਵੀ ਹੁੰਦੇ ਨੇ। ਜਦੋਂ ਤੁਸੀਂ ਪਹਿਲੇ ਵਾਰ ਕਿ ਇਹ ਥੋਟ ਹੋਣਾ ਕਿ ਇੱਦਾਂ ਹੋਣਾ ਚਾਹੀਦਾ, ਉਹ ਥੋਟ ਅੱਜ ਗਰਾਊਂਡ ਲੈਵਲ ਦੇ ਉੱਪਰ ਇੰਪਲੀਮੈਂਟ ਹੋ ਰਿਹਾ, ਉਦੋਂ ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰਾ ਸੁਪਨਮਈ ਪ੍ਰੋਜੈਕਟ ਸੀਗਾ ਕਿ ਅੱਧੇ ਪੰਜਾਬ ਨੂੰ ਆਪਣੀ ਰਾਜਧਾਨੀ ਨਾਲ ਰੇਲ ਲਿੰਕ ਨਾਲ ਜੋੜਨਾ ਤੇ ਇਸ ਇਲਾਕੇ ਦੇ ਸਮੁੱਚੇ ਵਿਕਾਸ ਵਾਸਤੇ ਬੜਾ ਜ਼ਰੂਰੀ ਸੀਗਾ, ਲੋਕਾਂ ਦੀ ਸਹੂਲਤੀ ਸਫ਼ਰ ਵਾਸਤੇ ਬੜਾ ਜ਼ਰੂਰੀ ਸੀਗਾ। ਤੇ ਜਿੰਨੇ ਇਹ ਰੋਡ ਐਕਸੀਡੈਂਟ ਪ੍ਰੋਨ ਰੋਡ ਹੈਗੀ ਹੈ, ਜਿੰਨੇ ਇੱਥੇ ਟੋਲ ਪਲਾਜ਼ੇ ਹੈ, ਜਿੰਨਾ ਮਹਿੰਗਾ ਸਫ਼ਰ ਹੈ, ਜਿੰਨਾ ਖਤਰੇ ਵਾਲਾ ਸਫ਼ਰ ਹੈ, ਉਹ ਤੋਂ ਛੁੱਟ ਕੇ ਜਿਹੜਾ ਰੇਲਵੇ ਦੇ ਸ਼ਟਲ ਚੱਲਣਗੇ ਚੰਡੀਗੜ੍ਹੋਂ ਬਠਿੰਡਾ 1.5 ਘੰਟੇ 1.25 ਘੰਟੇ ਬਠਿੰਡੇ ਪਹੁੰਚ ਜਾਇਆ ਕਰਨਗੇ ਤੇਜ਼ ਗਤੀ ਨਾਲ। ਜੇ ਲਾਈਨ ਡਬਲ ਹੋਈ ਫਿਰ ਤਾਂ ਬਿਲਕੁਲ ਹੀ ਮੌਜਾਂ ਹੈਗੀਆਂ। ਪਟਿਆਲੇ ਪਹਿਲਾਂ ਹੀ ਮਤਲਬ ਰਾਜਪੁਰੇ ਡਬਲ, ਅੱਗੇ ਡਬਲ ਲਾਈਨ ਹੈਗੀ, ਇੱਕ ਸ਼ਟਲ ਆਊ ਇੱਕ ਸ਼ਟਲ ਜਾਊਗਾ। ਇਹ ਸੜਕ ਖਾਲੀ ਹੋਣ ਦੀ ਹਾਲਤ ਮਤਲਬ ਵੱਡੀ ਸੜਕ 'ਤੇ ਲੋਡ ਹੈ, ਟ੍ਰੈਫਿਕ ਬਹੁਤ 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 ਸੈੱਟ ਹੋ ਗਈ।
ਟ੍ਰੈਫਿਕ ਦੇ ਵਿੱਚ ਕੰਟਰੋਲ ਹੋ ਜਾਊਗਾ, ਟ੍ਰੈਫਿਕ ਤੇ ਕੰਟਰੋਲ ਹੋ ਜਾਊਗਾ।
ਹਾਂਜੀ ਹਾਂਜੀ,
ਜੀ ਸਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਜੈਕਟ ਬਾਰੇ ਜਾਣਕਾਰੀ ਸਾਂਝੀ ਕੀਤੀ।
thank you, thank you ਜੀ।
ਜੀ ਦੋਸਤੋ, ਮੇਰੇ ਨਾਲ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਸੀ। ਗੱਲਬਾਤ ਦਾ ਜਿਹੜਾ ਅੱਜ ਸਬਜੈਕਟ ਸੀ, ਇਹ ਸਬਜੈਕਟ ਸੀ ਕਿ ਪਟਿਆਲਾ ਤੋਂ ਇੱਕ ਰੇਲਵੇ ਦਾ ਕਨੈਕਟ ਰੂਟ ਮੋਹਾਲੀ ਅਟੈਚ ਹੋਊਗਾ ਜਾ ਕੇ, ਉਹ ਕੀ ਪ੍ਰੋਜੈਕਟ ਹੈ, ਸਾਰੀ ਇਨਫੋਰਮੇਸ਼ਨ ਤੁਹਾਡੇ ਤੱਕ ਸਾਂਝੀ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। Thank you.